ਸਤਿ ਸ਼੍ਰੀ ਅਕਾਲ ਜੀ, Punjab to World ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ Alcatraz jail ਦੇ ਬਾਰੇ, ਜਿਸ ਦੇ ਵਿੱਚੋਂ ਤਿੰਨ ਕੈਦੀ ਭੱਜ ਜਾਂਦੇ ਹਨ ਅਤੇ ਪੁਲਿਸ ਉਹਨਾਂ ਦਾ ਕੁਝ ਵੀ ਪਤਾ ਨਹੀਂ ਲਗਾ ਸਕੀ। FBI ਵੀ ਇਹ ਦੇਖ ਕੇ ਪਰੇਸ਼ਾਨ ਸੀ ਕਿ ਜਿਸ ਜੇਲ੍ਹ ਦੇ ਵਿੱਚ ਇੱਕ ਕੈਦੀ ਨੂੰ ਖੁੱਲ੍ਹਾ ਛੱਡ ਦਿੱਤਾ ਜਾਵੇ ਤਾਂ ਉਹ ਫਿਰ ਵੀ ਭੱਜ ਨਹੀਂ ਸਕਦਾ ਅਤੇ ਇਸ ਜੇਲ੍ਹ ਦੇ ਵਿੱਚ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਤਿੰਨ ਕੈਦੀ ਕਿਵੇਂ ਭੱਜ ਗਏ। ਸਭ ਤੋਂ ਵੱਡੀ ਗੱਲ ਇਹ ਸੀ ਕਿ ਕੈਦੀਆਂ ਦੇ ਭੱਜਣ ਦੇ ਬਾਅਦ ਵੀ 10 ਘੰਟੇ ਬਾਅਦ ਵੀ ਉਹਨਾਂ ਨੂੰ ਕੋਈ ਖਬਰ ਨਹੀਂ ਹੋਈ ਕਿ ਕੈਦੀ ਜੇਲ੍ਹ ਵਿੱਚੋਂ ਭੱਜ ਗਏ ਹਨ। ਨਾ ਕਿ FBI, USA ਦੀਆਂ ਵੀ ਤਿੰਨ ਟੌਪ ਲੈਵਲ ਦੀਆਂ ਏਜੰਸੀਆਂ ਇਸ ਕੇਸ ਉੱਤੇ ਆਪਣਾ ਪੂਰਾ ਜ਼ੋਰ ਲਗਾ ਚੁੱਕੀਆਂ ਸੀ। ਅੱਜ ਅਸੀਂ ਇੱਕ ਇਹੋ ਜਿਹੇ ਜੇਲ੍ਹ ਬ੍ਰੇਕ ਦੀ ਗੱਲ ਕਰਨ ਜਾ ਰਹੇ ਹਾਂ ਜੋ ਕਿ ਅਣਸੁਲਝਿਆ ਹੋਇਆ ਦੇ ਨਾਲ ਨਾਲ ਇੱਕ ਮਿਸਟਰੀ ਬਣ ਚੁੱਕਿਆ ਹੈ। ਪੈਸੀਫਿਕ ਓਸ਼ੀਅਨ ਦੇ ਵਿੱਚ ਇੱਕ ਛੋਟਾ ਜਿਹਾ ਆਈਲੈਂਡ ਜੋ ਕਿ 22 ਏਕੜ ਦੇ ਵਿੱਚ ਫੈਲਿਆ ਹੋਇਆ ਹੈ, ਪਰ ਇੱਥੇ ਖਤਰਨਾਕ ਕੈਦੀਆਂ ਨੂੰ ਰੱਖਿਆ ਜਾਂਦਾ ਸੀ। Alcatraz ਨਾਮ ਦੀ ਇਹ ਜੇਲ੍ਹ ਨੂੰ ਸਮੁੰਦਰ ਦੇ ਹੀ ਇੱਕ ਬਹੁਤ ਵੱਡੇ ਪੱਥਰ ਦੇ ਉੱਤੇ ਬਣਾਇਆ ਗਿਆ ਹੈ, ਇਸ ਲਈ ਇਸ ਨੂੰ ਦੀ ਰੌਕ ਵੀ ਕਿਹਾ ਜਾਂਦਾ ਹੈ। ਇੱਕ ਤਾਂ ਇਹ ਆਈਲੈਂਡ ਦੂਰ ਦੂਰ ਤੱਕ ਸਮੁੰਦਰ ਦੇ ਨਾਲ ਹੀ ਘਿਰਿਆ ਹੋਇਆ ਹੈ। ਦੂਜਾ, ਐਕਸਟਰਾ ਪ੍ਰੋਟੈਕਸ਼ਨ ਦੇ ਲਈ 15 ਫੁੱਟ ਉੱਚੀ ਦੀਵਾਰ ਵੀ ਬਣਾਈ ਗਈ। ਇੱਥੇ ਅਧਿਕਾਰੀਆਂ ਦੀ 24 ਘੰਟੇ ਡਿਊਟੀ ਰਹਿੰਦੀ ਸੀ ਅਤੇ ਉਹਨਾਂ ਨੂੰ ਰੈਸਟ ਕਰਨ ਵਾਸਤੇ ਵੀ ਬਹੁਤ ਘੱਟ ਸਮਾਂ ਮਿਲਦਾ ਹੁੰਦਾ ਸੀ। ਇੱਥੇ ਹੱਦ ਤੋਂ ਵੱਧ ਸਿਕਿਉਰਿਟੀ ਹੁੰਦੀ ਸੀ। ਅਗਰ ਕੋਈ ਇਹ ਜੇਲ੍ਹ ਵਿੱਚ ਆ ਜਾਵੇ ਤਾਂ ਉਸ ਦਾ ਬਾਹਰ ਨਿਕਲਣਾ ਬਹੁਤ ਹੀ ਮੁਸ਼ਕਲ ਹੁੰਦਾ ਸੀ। ਇੱਥੋਂ ਦੇ ਜੇਲ੍ਹ ਅਧਿਕਾਰੀਆਂ ਦਾ ਭਰਮ ਉਦੋਂ ਟੁੱਟਿਆ ਜਦੋਂ 12 ਜੁਲਾਈ 1962 ਨੂੰ ਤਿੰਨ ਕੈਦੀ ਇੱਥੋਂ ਭੱਜ ਗਏ ਸੀ। ਇਸ ਕਹਾਣੀ ਦੇ ਮੇਨ ਕਿਰਦਾਰ ਇਹ ਚਾਰ ਲੋਕ ਹਨ, ਜਿਨ੍ਹਾਂ ਵਿੱਚੋਂ john anglin ਅਤੇ ਕਲੈਰੈਂਸ ਐਗਲਿਨ ਦੋਵੇਂ ਭਰਾ ਸਨ। ਇਹਨਾਂ ਨੂੰ ਬੈਂਕ ਚੋਰੀ ਦੇ ਕੇਸ ਦੇ ਵਿੱਚ ਇੱਥੇ ਲਿਆਂਦਾ ਗਿਆ ਸੀ। ਇਸ ਤੋਂ ਬਾਅਦ ਫਰੈਂਕ ਮੋਰਿਸ ਅਤੇ ਇਹ 13 ਸਾਲਾਂ ਤੋਂ ਹੀ ਜੇਲ੍ਹ ਦੀਆਂ ਕੰਧਾਂ ਨੂੰ ਦੇਖਦਾ ਰਿਹਾ ਸੀ ਅਤੇ ਇਸ ਨੂੰ ਇੱਥੇ ਇੱਕ ਬੈਂਕ ਚੋਰੀ ਦੇ ਕੇਸ ਦੇ ਵਿੱਚ ਲਿਆਂਦਾ ਗਿਆ ਸੀ। ਆਖਿਰ ਵਿੱਚ ਹੈ ਐਲਿਨ ਵੈਸਟ। ਇਹ ਪਹਿਲਾਂ ਵੀ ਕਈ ਜੇਲ੍ਹਾਂ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕਰ ਚੁੱਕਿਆ ਸੀ, ਇਸੇ ਕਰਕੇ ਇਸ ਨੂੰ ਇੱਥੇ ਰੱਖਿਆ ਗਿਆ ਸੀ। ਐਲਿਨ ਵੈਸਟ ਜੇਲ੍ਹ ਦੇ ਵਿੱਚ ਕਾਫੀ ਸਮੇਂ ਤੋਂ ਸੀ, ਇਸ ਕਰਕੇ ਜੇਲ੍ਹ ਦੇ ਕੰਪਾਊਂਡ ਦੇ ਬਾਰੇ ਇਸ ਨੂੰ ਬਾਕੀਆਂ ਦੇ ਨਾਲੋਂ ਬਹੁਤ ਜ਼ਿਆਦਾ ਪਤਾ ਸੀ। ਇਸ ਜੇਲ੍ਹ ਵਿੱਚੋਂ ਭੱਜਣ ਦਾ ਆਈਡੀਆ ਸਭ ਤੋਂ ਪਹਿਲਾਂ 1960 ਵਿੱਚ ਐਲਿਨ ਵੈਸਟ ਨੇ ਹੀ ਆਪਣੇ ਸਾਥੀਆਂ ਨੂੰ ਦੱਸਿਆ ਸੀ। ਐਲਿਨ ਵੈਸਟ ਨੇ ਜੇਲ੍ਹ ਦੇ ਬੀ ਬਲੋਕ ਦੇ ਵਿੱਚ ਇੱਕ ਲੂਪ ਹੋਲ ਲੱਭਿਆ ਸੀ, ਜਿਸ ਤੋਂ ਕਿ ਉਹਨਾਂ ਦਾ ਭੱਜਣਾ ਮੁਮਕਿਨ ਹੋ ਗਿਆ ਸੀ। ਹੁਣ ਮਸਲਾ ਇਹ ਸੀ ਕਿ ਇਹ ਚਾਰੋਂ ਲੰਚ ਦੇ ਟਾਈਮ ਮਿਲਦੇ ਤਾਂ ਸੀ, ਪਰ ਇਹਨਾਂ ਦਾ ਸੈੱਲ ਬੀ ਬਲੋਕ ਦੇ ਵਿੱਚ ਨਹੀਂ ਸੀ। ਇਹ ਚਾਰੋਂ ਇਹ ਕੋਸ਼ਿਸ਼ ਵਿੱਚ ਲੱਗ ਗਏ ਕਿ ਇਹਨਾਂ ਦਾ ਸੈੱਲ ਬੀ ਬਲੋਕ ਵਿੱਚ ਕਰ ਦਿੱਤਾ ਜਾਵੇ। ਇਹਨਾਂ ਦੀ ਖੁਸ਼ਕਿਸਮਤੀ ਸੀ ਕਿ ਜੇਲਰ ਨੇ ਇਹਨਾਂ ਨੂੰ ਬੀ ਬਲੋਕ ਦੇ ਵਿੱਚ ਸ਼ਿਫਟ ਕਰ ਦਿੱਤਾ ਸੀ, ਉਹ ਵੀ ਆਹਮਣੋ ਸਾਹਮਣੇ। ਇਹਨਾਂ ਦਾ ਪਹਿਲਾ ਟਾਰਗੇਟ ਬੀ ਬਲੋਕ ਦੇ ਵਿੱਚ ਆਉਣਾ ਤਾਂ ਪੂਰਾ ਹੋ ਚੁੱਕਿਆ ਸੀ।
ਇਹ 2 ਸਾਲ ਆਪਣੇ ਆਪਣੇ ਸੈੱਲਾਂ ਦੇ ਵਿੱਚ ਕੀ ਕੰਮ ਕਰਦੇ ਰਹੇ, ਕਿਸੇ ਨੂੰ ਵੀ ਕੰਨੋਂ ਕੰਨ ਭਿਣਕ ਨਹੀਂ ਹੋਈ। 12 ਜੁਲਾਈ 1962 ਨੂੰ ਰੂਟੀਨ ਦੇ ਹਿਸਾਬ ਨਾਲ ਜੇਲ੍ਹ ਦੇ ਸਟਾਫ ਮੈਂਬਰ ਕੈਦੀਆਂ ਨੂੰ ਉਠਾਉਣ ਦੇ ਲਈ ਸਵੇਰੇ 7 ਵਜੇ ਨਿਕਲੇ। ਜਦੋਂ ਇਹਨਾਂ ਸਾਰਿਆਂ ਦੀ ਗਿਣਤੀ ਕੀਤੀ ਗਈ ਤਾਂ ਇਹਨਾਂ ਵਿੱਚੋਂ ਤਿੰਨ ਕੈਦੀ ਘੱਟ ਸੀ। ਜਦੋਂ ਸਾਰੇ ਸੈੱਲਾਂ ਦੀ ਚੈਕਿੰਗ ਕੀਤੀ ਗਈ ਤਾਂ ਐਂਗਲਿਨ ਬ੍ਰਦਰ ਨੂੰ ਅਤੇ ਫਰੈਂਕ ਮੋਰਿਸ ਨੂੰ ਉੱਥੇ ਸੋਏ ਹੋਏ ਪਾਇਆ ਗਿਆ। ਇਹ ਗੱਲ ਜੇਲ੍ਹ ਦੇ ਅਧਿਕਾਰੀਆਂ ਨੂੰ ਬਿਲਕੁਲ ਨਾਰਮਲ ਨਾ ਲੱਗੀ। ਜਦ ਉਹਨਾਂ ਨੇ ਸੈੱਲ ਦੇ ਅੰਦਰ ਜਾ ਕੇ ਚੈੱਕ ਕੀਤਾ ਤਾਂ ਉਹਨਾਂ ਕੀ ਦੇਖਿਆ ਕਿ ਤਿੰਨੋਂ ਬੈੱਡਾਂ ਦੇ ਉੱਤੇ ਡੰਮੀ ਸਿਰ ਪਏ ਹੋਏ ਸਨ ਅਤੇ ਉਹ ਤਿੰਨੋਂ ਕੈਦੀ ਭੱਜ ਚੁੱਕੇ ਸੀ। ਉਹਨਾਂ ਸਾਬਣ ਦੇ ਨਾਲ ਬਣਾਇਆ ਇੱਕ ਡੰਮੀ ਸਿਰ ਉੱਥੇ ਰੱਖ ਦਿੱਤਾ ਸੀ ਅਤੇ ਇਹ ਦੇਖ ਕੇ ਜੇਲ੍ਹ ਦੇ ਸਾਰੇ ਮੈਂਬਰਾਂ ਦੇ ਹੋਸ਼ ਉੱਡ ਗਏ ਸੀ। ਉਹਨਾਂ ਇਹ ਸੋਚਿਆ ਕਿ ਕੈਦੀ ਆਈਲੈਂਡ ਤੋਂ ਬਾਹਰ ਨਹੀਂ ਜਾ ਸਕਦੇ ਅਤੇ ਉਹਨਾਂ ਨੇ ਸਾਰੇ ਆਈਲੈਂਡ ਦੀ ਛਾਣਬੀਣ ਸ਼ੁਰੂ ਕਰ ਦਿੱਤੀ, ਪਰ ਉਹਨਾਂ ਨੂੰ ਉਹਨਾਂ ਦਾ ਕੋਈ ਵੀ ਨਾਮੋ ਨਿਸ਼ਾਨ ਨਾ ਮਿਲਿਆ। ਸਾਰਿਆਂ ਨੂੰ ਇੱਕ ਹੀ ਚੀਜ਼ ਡਰਾ ਰਹੀ ਸੀ ਕਿ ਇੰਨੀ ਸਿਕਿਉਰਿਟੀ ਦੇ ਵਿੱਚੋਂ ਤਿੰਨ ਕੈਦੀ ਭੱਜੇ ਤੇ ਭੱਜੇ ਕਿਵੇਂ? ਇਹਨਾਂ ਵਿੱਚ ਐਲਨ ਵੈਸਟ ਨਹੀਂ ਸੀ, ਜਿਸ ਦਾ ਇਹ ਸਾਰਾ ਪਲਾਨ ਸੀ। ਇਨਵੈਸਟੀਗੇਸ਼ਨ ਟੀਮ ਬੁਲਾਈ ਗਈ ਅਤੇ FBI ਨੂੰ ਕੰਟੈਕਟ ਕੀਤਾ ਗਿਆ ਅਤੇ ਦੇਖਿਆ ਗਿਆ ਕਿ ਸੈੱਲ ਦੇ ਵਿੱਚ, ਤਿੰਨੋਂ ਸੈੱਲਾਂ ਦੇ ਵਿੱਚ ਦੋ ਤਿੰਨ ਛੇਕ ਕੀਤੇ ਹੋਏ ਸਨ, ਜਿਨ੍ਹਾਂ ਦੇ ਵਿੱਚੋਂ ਕੈਦੀ ਭੱਜੇ ਸੀ। ਹੈਰਾਨੀ ਤਾਂ ਉਦੋਂ ਹੋਈ ਜਦੋਂ ਕਿ ਚੌਥੇ ਸੈੱਲ ਦੇ ਵਿੱਚ ਵੀ ਛੇਕ ਹੋਇਆ ਹੋਇਆ ਸੀ। ਇਹ ਚੌਥਾ ਛੇਕ ਐਲਨ ਵੈਸਟ ਦੇ ਸੈੱਲ ਦੇ ਵਿੱਚ ਸੀ, ਜੋ ਕਿ ਕਿਸੇ ਗੱਲ ਦੇ ਕਾਰਨ ਭੱਜਣ ਦੇ ਵਿੱਚ ਨਾਕਾਮ ਹੋ ਗਿਆ ਸੀ। ਐਲਨ ਵੈਸਟ ਨੂੰ ਹੁਣ ਪਤਾ ਲੱਗ ਗਿਆ ਸੀ ਕਿ ਉਸ ਦੇ ਬਚਣ ਦਾ ਹੁਣ ਕੋਈ ਵੀ ਚਾਂਸ ਨਹੀਂ ਸੀ ਅਤੇ ਉਸ ਨੇ ਇਨਵੈਸਟੀਗੇਸ਼ਨ ਨੂੰ ਸਾਰਾ ਕੁਝ ਦੱਸਣ ਦਾ ਫੈਸਲਾ ਕਰ ਲਿਆ ਸੀ। ਐਲਨ ਵੈਸਟ ਨੇ ਦੱਸਿਆ ਕਿ ਇਹ ਸਾਰਾ ਪਲਾਨ ਉਸਨੇ ਬਣਾਇਆ ਸੀ ਅਤੇ ਜੋ ਉਸ ਡੰਮੀ ਸਿਰ ਦੇ ਉੱਤੇ ਵਾਲ ਲੱਗੇ ਹੋਏ ਸਨ, ਇਹ ਹੇਅਰ ਕੱਟ ਦੇ ਸਮੇਂ ਚੋਰੀ ਕੀਤੇ ਹੋਏ ਸੀ। ਜਿੱਥੇ ਸੈੱਲਾਂ ਦੇ ਵਿੱਚ ਹੋਲ ਕੀਤਾ ਗਿਆ ਸੀ, ਉਸ ਦੀ ਬੈਕ ਸਾਈਡ ਇੱਕ ਛੋਟਾ ਵੈਂਟ ਸੀ, ਜਿਸ ਦਾ ਸਾਈਜ਼ ਕਿ 5 ਬਾਈ 4 ਇੰਚ ਸੀ। ਕਿਉਂਕਿ ਐਲਨ ਵੈਸਟ ਜੇਲ੍ਹ ਦੇ ਮੇਨਟੇਨੈਂਸ ਦੇ ਵਿੱਚ ਕੰਮ ਕਰ ਚੁੱਕਿਆ ਸੀ ਅਤੇ ਉਸ ਨੂੰ ਪਤਾ ਸੀ ਕਿ ਇਸ ਸਾਈਡ ਵਿੱਚ ਕੰਧ 6 ਇੰਚ ਮੋਟੀ ਹੈ ਤੇ ਵੈਂਟ ਦੇ ਹੋਲ ਨੂੰ ਆਰਾਮ ਦੇ ਨਾਲ ਹੀ ਵੱਡਾ ਕੀਤਾ ਜਾ ਸਕਦਾ ਹੈ। 6 ਮਹੀਨੇ ਕੈਦੀ ਮੌਕਾ ਲੱਭ ਕੇ ਹੋਲ ਨੂੰ ਵੱਡਾ ਕਰਿਆ ਕਰਦੇ ਸਨ। ਇਹ ਕੰਮ ਚੋਰੀ ਕੀਤੇ ਹੋਏ ਚਮਚਿਆਂ ਦੇ ਨਾਲ ਕਰਿਆ ਕਰਦੇ ਸਨ ਅਤੇ ਉਹਨਾਂ ਨੇ ਵੈਕਿਊਮ ਕਲੀਨਰ ਦੇ ਨਾਲ ਇੱਕ ਡਰਿਲ ਬਣਾਈ ਸੀ, ਜਿਸ ਦੇ ਨਾਲ ਅਖੀਰ ਦੇ ਵਿੱਚ ਉਹ ਛੇਕ ਕਰਦੇ ਸੀ। ਐਲਨ ਵੈਸਟ ਨੂੰ ਇਹਨਾਂ ਸੈੱਲਾਂ ਦੇ ਲੂਪ ਹੋਲ ਦਾ ਪਤਾ ਸੀ। ਇਹ ਹੋਲ ਨੂੰ ਸੀਕਰਟ ਰੱਖਣ ਦੇ ਲਈ ਉਹ ਉਸ ਹੋਲ ਦੇ ਉੱਤੇ ਕੋਈ ਨਾ ਕੋਈ ਸਮਾਨ ਰੱਖ ਦਿੰਦੇ ਸੀ। ਇਹ ਸਾਰਾ ਕੰਮ ਮਿਊਜ਼ਿਕ ਕਲਾਸ ਦੇ ਦੌਰਾਨ ਕੀਤਾ ਜਾਂਦਾ ਸੀ, ਜਦੋਂ ਕਿ ਜੇਲ੍ਹ ਦੇ ਵਿੱਚ ਕਾਫੀ ਸ਼ੋਰ ਸ਼ਰਾਬਾ ਹੁੰਦਾ ਸੀ। ਇਹ ਹੋਲ ਵਾਲੀ ਜਗ੍ਹਾ ਇੱਕ ਸਿੱਧੀ ਕੋਰੀਡੋਰ ਦੇ ਵਿੱਚ ਜਾ ਕੇ ਨਿਕਲਦੀ ਸੀ, ਜਿੱਥੇ ਕਿ ਬਹੁਤ ਹੀ ਘੱਟ ਸਿਕਿਉਰਿਟੀ ਸੀ ਅਤੇ ਉਥੋਂ ਇੱਕ ਡਰੇਨ ਪਾਈਪ ਸਿੱਧਾ ਹੀ ਉੱਪਰ ਛੱਤ ਵੱਲ ਨੂੰ ਜਾਂਦਾ ਸੀ, ਜਿੱਥੇ ਕਿ ਉਹ ਮੇਨਟੇਨੈਂਸ ਦਾ ਕੰਮ ਕਰਿਆ ਕਰਦੇ ਸਨ। Alcatraz ਦੇ ਵਿੱਚ ਕੈਦੀਆਂ ਨੂੰ ਬਿਜ਼ੀ ਰੱਖਣ ਦੇ ਲਈ ਉਹਨਾਂ ਕੋਲੋਂ ਮੇਨਟੇਨੈਂਸ ਦਾ ਕੰਮ ਕਰਵਾਇਆ ਜਾਂਦਾ ਸੀ। ਇਹ ਚਾਰੋਂ ਕੈਦੀ ਵੀ ਮੇਨਟੇਨੈਂਸ ਦਾ ਕੰਮ ਕਰਨ ਦੇ ਲਈ ਜੇਲ੍ਹ ਦੀ ਛੱਤ ਦੇ ਉੱਪਰ ਜਾਇਆ ਕਰਦੇ ਸੀ। ਇਸ ਦੇ ਨਾਲ ਨਾਲ ਉਹ ਭੱਜਣ ਦੇ ਲਈ ਹਰੇਕ ਨਿੱਕੀ ਤੋਂ ਨਿੱਕੀ ਚੀਜ਼ ਦਾ ਜਾਇਜ਼ਾ ਲਿਆ ਕਰਦੇ ਸਨ। ਉਹ ਛੱਤ ਤੋਂ ਇੱਕ ਹੋਰ ਪਾਈਪ ਦਾ ਸਹਾਰਾ ਲੈ ਕੇ ਨੀਚੇ ਉਤਰੇ ਅਤੇ ਜੇਲ੍ਹ ਦੀ 15 ਫੁੱਟ ਦੀ ਕੰਧ ਨੂੰ ਟੱਪ ਕੇ ਭੱਜ ਨਿਕਲੇ ਸੀ। ਉਹਨਾਂ ਨੇ ਆਪਣੀ ਸਾਰੀ ਤਿਆਰੀ ਪੂਰੀ ਕਰਕੇ ਰੱਖੀ ਹੋਈ ਸੀ। ਉਹਨਾਂ ਨੇ ਰੇਨਕੋਟ ਨੂੰ ਕੱਟ ਕੇ ਉਸ ਦੇ ਨਾਲ ਭੱਜਣ ਦੇ ਲਈ ਇੱਕ ਰਾਫਟ ਬਣਾ ਲਿਆ ਸੀ। ਇਹ ਰੇਨਕੋਟ ਜੇਲ੍ਹ ਦੇ ਵੱਲੋਂ ਖੁਦ ਹੀ ਦਿੱਤੇ ਜਾਂਦੇ ਸੀ। ਇਹ ਰੇਨਕੋਟ ਉਹ ਬਹਾਨਿਆਂ ਦੇ ਨਾਲ ਇਕੱਠੇ ਕਰਦੇ ਜਾ ਰਹੇ ਸੀ ਅਤੇ ਇਸ ਦੇ ਨਾਲ ਨਾਲ ਹੀ ਉਹਨਾਂ ਨੇ ਇਸ ਤੋਂ ਲਾਈਫ ਜੈਕਟ ਵੀ ਬਣਾ ਲਈਆਂ ਸੀ। ਪਰ FBI ਦੇ ਲਈ ਸਵਾਲ ਇਹੀ ਸੀ ਕਿ ਹੁਣ ਇਹ ਭੱਜਣ ਵਾਲੇ ਕੈਦੀ ਕਿੱਥੇ ਨੇ? ਐਲਨ ਵੈਸਟ ਦੇ ਹਿਸਾਬ ਨਾਲ ਉਹਨਾਂ ਨੇ ਦੱਸਿਆ ਕਿ ਇਹਨਾਂ ਪਹਿਲਾਂ ਐਂਜਲ ਆਈਲੈਂਡ 'ਤੇ ਜਾਣਾ ਸੀ ਅਤੇ ਉੱਥੋਂ ਹੀ ਮੇਨ ਆਈਲੈਂਡ 'ਤੇ ਜਾਣਾ ਸੀ, ਜਿੱਥੇ ਕਿ ਸਿਕਿਉਰਿਟੀ ਬਹੁਤ ਹੀ ਘੱਟ ਹੁੰਦੀ ਹੈ। ਉੱਥੇ ਜਾ ਕੇ ਉਹਨਾਂ ਨੇ ਇੱਕ ਗੱਡੀ ਅਤੇ ਕੁਝ ਕੱਪੜੇ ਚੋਰੀ ਕਰਨੇ ਸੀ। ਸਾਰੇ ਪਾਸੇ ਜਾਂਚ ਕੀਤੀ ਗਈ, ਪਰ ਕਿਤਿਓਂ ਵੀ ਚੋਰੀ ਦੀ ਕੋਈ ਵੀ ਕੰਪਲੇਂਟ ਨਾ ਮਿਲੀ। ਜਾਂ ਫਿਰ ਉਹਨਾਂ ਨੂੰ ਸਮੁੰਦਰ ਨਿਗਲ ਗਿਆ ਜਾਂ ਫਿਰ FBI ਨੂੰ ਐਲਨ ਵੈਸਟ ਦੀ ਕਹਾਣੀ ਇੱਕ ਭਟਕਾਉਣ ਦੇ ਲਈ ਸੁਣਾਈ ਗਈ ਸੀ। ਉਹਨਾਂ ਦਾ ਕੋਈ ਛੋਟਾ ਮੋਟਾ ਵੀ ਨਾਮੋ ਨਿਸ਼ਾਨ ਨਹੀਂ ਮਿਲ ਰਿਹਾ ਸੀ। ਬਲੋਕ ਬੀ ਦੇ ਉੱਪਰ ਛੱਤ ਦੇ ਉੱਤੇ ਲੱਗੇ ਫੁੱਟਪ੍ਰਿੰਟ, ਜਿੱਥੇ ਕਿ ਉਹ ਇਹ ਸਾਰੀਆਂ ਚੀਜ਼ਾਂ ਬਣਾਇਆ ਕਰਦੇ ਸੀ, ਤੇ ਉਹ ਸੀਕਰਟ ਵਰਕਸ਼ਾਪ ਅਤੇ ਜਿਸ ਪਾਈਪ ਦੇ ਨਾਲ ਉਹ ਉਤਰੇ ਸੀ ਤੇ ਉੱਥੇ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਦੇਖ ਕੇ ਇਹ ਤਾਂ ਸੱਚ ਸਾਬਿਤ ਹੋ ਗਿਆ ਸੀ ਕਿ ਐਲਨ ਵੈਸਟ ਦੀ ਕਹਾਣੀ ਕੋਈ ਝੂਠੀ ਨਹੀਂ ਸੀ। FBI ਦੇ ਨਾਲ ਨਾਲ ਤਿੰਨ ਏਜੰਸੀਆਂ ਹੋਰ ਨੇ ਉਹਨਾਂ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਨਾ ਹੀ ਉਹਨਾਂ ਨੂੰ ਕੋਈ ਰਾਫਟ ਮਿਲਿਆ ਅਤੇ ਨਾ ਹੀ ਕੋਈ ਲਾਈਫ ਜੈਕਟ ਮਿਲੀ ਅਤੇ ਇਹ ਕੇਸ ਇੱਕ ਮਿਸਟਰੀ ਬਣ ਜਾ ਰਿਹਾ ਸੀ। ਅਗਲੇ 4 ਦਿਨ ਬਾਅਦ ਕੋਸਟ ਗਾਰਡ ਨੂੰ ਇੱਕ ਲੱਕੜੀ ਦਾ ਬਣਿਆ ਹੋਇਆ ਪੈਡਲ ਮਿਲਿਆ ਸੀ। ਮੰਨਿਆ ਜਾਂਦਾ ਹੈ ਕਿ ਇਹ ਉਸ ਰਾਫਟ ਦਾ ਹੀ ਹਿੱਸਾ ਸੀ। ਇਸ ਤੋਂ ਬਾਅਦ ਰੇਨਕੋਟ ਦੇ ਨਾਲ ਬਣੇ ਦੋ ਬੈਗ ਮਿਲੇ, ਜਿਨ੍ਹਾਂ ਦੇ ਵਿੱਚ ਕੈਦੀਆਂ ਦਾ ਪਰਸਨਲ ਸਮਾਨ, ਜਿਵੇਂ ਕਿ ਫੈਮਿਲੀ ਦੀਆਂ ਫੋਟੋਆਂ ਅਤੇ ਕੁਝ ਲੈਟਰ ਸੀ। ਇਸ ਤੋਂ ਇਹ ਅੰਦਾਜ਼ਾ ਲਗਾਇਆ ਗਿਆ ਕਿ ਕੈਦੀ ਜਿੰਦਾ ਮੇਨਲੈਂਡ ਤੱਕ ਨਹੀਂ ਪਹੁੰਚੇ, ਕਿਉਂਕਿ ਇਹ ਸਮਾਨ ਕੋਈ ਵੀ ਕੈਦੀ ਮਰਦੇ ਦਮ ਤੱਕ ਨਹੀਂ ਛੱਡਦਾ। ਕੋਈ ਵੀ ਡੈੱਡ ਬੋਡੀ ਚੌਥੇ ਪੰਜਵੇਂ ਦਿਨ ਆਪੇ ਹੀ ਸਮੁੰਦਰ ਦੇ ਸਰਫੇਸ ਦੇ ਉੱਪਰ ਤੈਰਨ ਲੱਗ ਜਾਂਦੀ ਹੈ। ਅਗਲੇ ਕਈ ਦਿਨਾਂ ਤੱਕ ਨਾ ਤਾਂ ਕੋਈ ਬਾਡੀ ਮਿਲੀ ਅਤੇ ਨਾ ਹੀ ਕੋਈ ਬੋਡੀ ਪਾਰਟ।
ਇੱਕ ਤਾਂ ਕਹਾਣੀ ਇਹ ਵੀ ਹੈ ਕਿ ਕੈਦੀ ਤੈਰਦੇ ਹੋਏ ਮੇਨਲੈਂਡ ਤੱਕ ਪਹੁੰਚ ਗਏ ਹੋਣਗੇ ਤੇ FBI ਨੇ 1962 ਦੇ ਵਿੱਚ ਸਾਰੇ ਹੀ ਸਾਲ ਦੇ ਵਿੱਚ ਉਹਨਾਂ ਦੇ ਉੱਪਰ ਨਜ਼ਰ ਬਣਾਈ ਰੱਖੀ ਸੀ। ਐਗਲਿਨ ਬ੍ਰਦਰ ਦੇ ਭਤੀਜੇ ਨੇ ਦੱਸਿਆ ਕਿ ਐਗਲਿਨ ਬ੍ਰਦਰ ਦੇ ਵੱਡੇ ਭਰਾ ਨੇ ਮਰਨ ਤੋਂ ਪਹਿਲਾਂ ਉਹਨਾਂ ਨੂੰ ਦੱਸਿਆ ਸੀ ਕਿ ਉਹਨਾਂ ਦੇ ਭਰਾ ਬਿਲਕੁਲ ਜਿੰਦਾ ਹਨ ਅਤੇ ਬਿਲਕੁਲ ਹੀ ਸਹੀ ਸਲਾਮਤ ਹਨ ਤੇ ਉਹ ਉਹਨਾਂ ਦੇ ਕੰਟੈਕਟ ਵਿੱਚ ਸਨ। ਅਤੇ ਕਈ ਫੈਮਿਲੀ ਮੈਂਬਰਾਂ ਨੇ ਇਹ ਵੀ ਦੱਸਿਆ ਕਿ ਜਦੋਂ ਉਹਨਾਂ ਦੇ ਭਰਾ ਦੀ ਮੌਤ ਹੋਈ ਸੀ ਅਤੇ ਦੋ ਲੇਡੀਜ਼ ਕੁਝ ਅਲੱਗ ਜਿਹਾ ਮੇਕਅਪ ਕਰਕੇ ਆਈਆਂ ਸੀ ਅਤੇ ਨਾ ਹੀ ਉਹਨਾਂ ਦਾ ਕੁਝ ਪਤਾ ਸੀ ਕਿ ਉਹ ਕਿੱਥੋਂ ਆਈਆਂ ਹਨ ਅਤੇ ਉਹ ਕੌਣ ਨੇ। ਉਹਨਾਂ ਨੂੰ ਲੱਗਿਆ ਕਿ ਇਹ ਦੋਨੋਂ ਐਗਲਿਨ ਬ੍ਰਦਰ ਹੀ ਸਨ, ਜੋ ਕਿ ਆਪਣਾ ਭੇਸ ਬਦਲ ਕੇ ਆਏ ਹੋਏ ਸਨ। ਇਸ ਤੋਂ ਬਾਅਦ ਇਹਨਾਂ ਦਾ ਕੁਝ ਵੀ ਪਤਾ ਨਹੀਂ ਲੱਗਾ। ਇਸ ਕੇਸ ਤੋਂ ਬਾਅਦ ਅਗਲੇ ਸਾਲ ਹੀ ਇਸ ਜੇਲ੍ਹ ਨੂੰ ਬੰਦ ਕਰ ਦਿੱਤਾ ਗਿਆ। 1979 ਨੂੰ FBI ਨੇ ਵੀ ਹਿੰਮਤ ਹਾਰ ਕੇ ਇਸ ਕੇਸ ਨੂੰ ਬੰਦ ਕਰ ਦਿੱਤਾ, ਪਰ USA ਦੀਆਂ ਕੁਝ ਇੱਦਾਂ ਦੀਆਂ ਏਜੰਸੀਆਂ ਵੀ ਹਨ ਜਿੱਥੇ ਕਿ ਇਹ ਕੇਸ ਅਜੇ ਵੀ ਚੱਲ ਰਿਹਾ ਹੈ ਅਤੇ ਇਹ ਕੇਸ ਇੱਕ ਮਿਸਟਰੀ ਬਣ ਗਿਆ ਹੈ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਅਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।